ਦਿੱਲੀ ਯੂਨੀਵਰਸਿਟੀ ਨੇ ਇੱਕ ਨਵਾਂ ਕੋਰਸ ਸਿੱਖ ਮਾਰਟਰਡਮ ਤੇ ਸ਼ੁਰੂ ਕੀਤਾ ਹੈ। ਕਿਸ ਤਰ੍ਹਾਂ ਗੁਰੂ ਸਾਹਿਬਾਨਾਂ ਦੀਆਂ ਮਹਾਨ ਸ਼ਹਾਦਤਾਂ ਹੋਈਆਂ, ਕਿਸ ਤਰ੍ਹਾਂ ਉਹਨਾਂ ਦੀ ਸ਼ਹਾਦਤਾਂ ਦੇ ਨਾਲ ਇਸ ਦੇਸ਼ ਦੇ ਲੋਕਾਂ ਦੇ ਧਰਮ, ਇਸ ਦੇਸ਼ ਦਾ ਕਿੱਤਾ, ਇਸ ਦੇਸ਼ ਦੀਆਂ ਸੀਮਾਵਾਂ ਕਿਸ ਤਰ੍ਹਾਂ ਪ੍ਰਭਾਵਿਤ ਹੋਈਆਂ ਔਰ ਕਿਸ ਤਰ੍ਹਾਂ ਅੱਜ ਸਾਨੂੰ ਉਹਨਾਂ ਨੂੰ ਆਪਣੇ ਮਨਾਂ 'ਚ ਵਸਾਉਣਾ ਚਾਹੀਦਾ ਹੈ। ਮੈਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਸ਼ੁਰੂਆਤ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰਿਆਂ ਦਾ ਦਿਨ ਮਨਾਉਣਾ ਹੋਵੇ ਵੀਰ ਬਾਲ ਦਿਵਸ ਦੇ ਰੂਪ ਅੰਦਰ, ਪੂਰੇ ਦੇਸ਼ ਨੂੰ ਸੰਦੇਸ਼ ਦੇਣਾ ਹੋਵੇ ਕਿ ਦੇਸ਼ ਸਾਰਾ ਕਰਜ਼ਦਾਰ ਆ ਸਾਹਿਬਜ਼ਾਦਿਆਂ ਦਾ, ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ। ਹੁਣ ਦਿੱਲੀ ਯੂਨੀਵਰਸਿਟੀ ਦੇ ਜਦੋਂ ਬੱਚੇ ਇਸ ਇਤਿਹਾਸ ਨੂੰ ਪੜ੍ਹਨਗੇ, ਇਹਦਾ ਤੇ ਬਕਾਇਦਾ ਕੋਰਸ ਕਰਨਗੇ, ਤਾਂ ਸੋਚ ਕੇ ਦੇਖੋ ਕਿ ਦੇਸ਼ ਦੀ ਸੋਚ ਔਰ ਦੇਸ਼ ਦੀ ਜ਼ਿਹਨ ਕਿਸ ਤਰ੍ਹਾਂ ਬਦਲੇਗਾ ਔਰ ਸਿੱਖ ਗੁਰੂ ਸਾਹਿਬਾਨਾਂ ਦੇ ਇਸ ਅਦੁੱਤੀ ਬਲੀਦਾਨ ਨੂੰ ਘਰ ਘਰ ਤੱਕ ਕਿਵੇਂ ਪਹੁੰਚਾਇਆ ਜਾਏ। ਮੈਨੂੰ ਉਮੀਦ ਆ ਕਿ ਇਸ ਤੋਂ ਹੋਰ ਯੂਨੀਵਰਸਿਟੀਆਂ ਵੀ ਸੇਧ ਲੈਣਗੀਆਂ। ਆਉਣ ਵਾਲੇ ਸਮੇਂ ਦੇ ਅੰਦਰ ਦੇਸ਼ ਦੀ ਹਰ ਯੂਨੀਵਰਸਿਟੀ ਅੰਦਰ ਇਸ ਤੇ ਕੋਰਸ ਹੋਣਾ ਚਾਹੀਦਾ ਹੈ, ਕਿਉਂਕਿ ਦੁਨੀਆ ਦੇ ਅੰਦਰ ਵਾਹਦ ਇੱਕ ਐਸੀ ਸ਼ਹਾਦਤ ਆ ਜਿਸ ਨੂੰ ਮਾਰਟਰਡਮ, ਉਹ ਵਾਲਾ ਮਾਰਟਰਡਮ ਕਿਹਾ ਜਾ ਸਕਦਾ ਜਿੱਥੇ ਜਾ ਕੇ ਖੁਦ ਗੁਰੂ ਨੇ ਆਪਣੇ ਆਪ ਨੂੰ ਸਮਰਪਿਤ ਕਰਕੇ ਆਪਣੀ ਸ਼ਹਾਦਤ ਵਾਸਤੇ ਕਿਹਾ, ਐਸਾ ਕੋਈ ਦੁਨੀਆ 'ਚ ਦੂਜਾ ਨਹੀਂ।